ਕਾਫੀ।
ਜੀ, ਇਸ ਤਰ੍ਹਾਂ ਹੈ, ਮੈਂ ਪਵਿੱਤਰ ਨਗਰੀ ਤੋਂ ਹੀ ਬਦਲ ਕੇ ਆਇਆ। ਸੁਲਤਾਨਪੁਰ ਲੋਧੀ, ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਧਰਤੀ ਹੈ, ਉੱਥੋਂ ਮੈਨੂੰ ਹੁਣ ਬਦਲ ਕੇ ਸ਼੍ਰੀ ਅਨੰਦਪੁਰ ਸਾਹਿਬ ਦਾ ਚਾਰਜ ਦਿੱਤਾ। ਕਿਸਮਤ ਵਾਲਾ, ਇੱਕ ਧਰਤੀ ਤੋਂ, ਪਵਿੱਤਰ ਧਰਤੀ ਤੋਂ ਦੂਸਰੀ ਧਰਤੀ ਤੇ ਆਇਆ। ਮੇਰੀ ਤਰਜੀਹ ਜਿਹੜੀ ਉੱਥੇ ਸੀ, ਉਹੀ ਇੱਥੇ ਹੈ ਕਿ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ, ਲੋਕਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਜੋ ਮੇਰੇ ਲੈਵਲ ਤੇ ਹੋ ਸਕਦਾ। ਜਿਹੜਾ ਮੇਰਾ ਲੈਵਲ ਤੋਂ ਬਾਹਰ ਹੈ, ਉਹ ਜਿਸ ਲੈਵਲ ਤੇ ਉਹਨੂੰ ਭੇਜਣਾ, ਉਸ ਲੈਵਲ ਤੇ ਉਸ ਪ੍ਰੋਬਲਮ ਨੂੰ, ਉਸ ਤਕਲੀਫ ਨੂੰ ਪਹੁੰਚਾਇਆ ਜਾਵੇ ਤਾਂ ਜੋ ਲੋਕਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਜਸਟਿਸ ਟਾਈਮਲੀ ਮਿਲ ਸਕੇ।
ਸਰ, ਤੁਹਾਡੇ ਕੋਲ ਹਾਂਜੀ ਤੁਹਾਡੇ
ਦੇਖੋ, ਇਸ ਤਰ੍ਹਾਂ ਹੈ ਕਿ ਹਜੇ ਤਾਂ ਅੱਜ ਮੈਂ ਜੁਆਇਨ ਕੀਤਾ। ਜਿਸ ਜਿਸ ਤਰ੍ਹਾਂ ਦੀ ਸਮੱਸਿਆ ਜਿਹੜੀ ਕੋਈ ਆਉਂਦੀ ਹੈ, ਉਹਦਾ ਹੱਲ ਵੀ ਕੋਈ ਨਾ ਕੋਈ ਹੁੰਦਾ। ਦੇਖੋ, ਅੱਜ ਕੋਈ ਹੋਲਾ ਮਹੱਲਾ ਪਹਿਲੀ ਵਾਰੀ ਨਹੀਂ, ਬਹੁਤ ਲੰਮੇ ਸਮੇਂ ਤੋਂ ਹੁੰਦਾ ਆ ਰਿਹਾ ਇਹ ਪ੍ਰੋਗਰਾਮ। ਜੇ ਕੋਈ ਦਿੱਕਤ, ਕਿਤੇ ਕੋਈ ਕਮੀ ਰਹਿੰਦੀ ਹੈ, ਤੁਹਾਡੇ ਮਾਧਿਅਮ ਰਾਹੀਂ ਵੀ ਅਗਰ ਮੇਰੇ ਕੋਲੇ ਪਹੁੰਚੇਗੀ ਜਾਂ ਕਿਸੇ ਹੋਰ ਐਡਮਿਨਿਸਟ੍ਰੇਸ਼ਨ ਦੇ ਵਿੰਗ ਤੋਂ ਮੇਰੇ ਕੋਲੇ ਪਹੁੰਚੇਗੀ, ਤਾਂ ਡੈਫੀਨੇਟਲੀ ਜੋ ਉਹਦਾ ਬਣਦਾ ਹੱਲ ਹੈ, ਉਹ ਕਰਨਾ ਮੇਰੀ ਡਿਊਟੀ ਬਣਦੀ ਹੈ। Definitely I will do.
ਸੁਣਦੇ ਲੋਕਾਂ ਨੂੰ ਕੀ
ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਕਿ ਜੋ ਗੌਰਮੈਂਟ ਦੀਆਂ ਪਾਲਿਸੀਜ਼ ਨੇ, ਜੋ ਗੌਰਮੈਂਟ ਦੇ ਲੋਕਾਂ ਦੇ ਨਾਲ ਜਿਹੜੇ ਰੂਲ ਐਂਡ ਐਕਟਸ ਬਣੇ ਆ, ਉਹਦੇ ਮੁਤਾਬਕ ਕੰਮ ਕਰਨ ਲਈ ਮੇਰਾ ਦਫ਼ਤਰ ਹਮੇਸ਼ਾ ਉਹਨਾਂ ਲਈ ਖੁੱਲ੍ਹਾ ਹੈ। ਉਹ ਕਿਸੇ ਵੇਲੇ ਵੀ ਵਰਕਿੰਗ ਘੰਟੇ ਦੇ ਵਿੱਚ ਟਾਈਮ ਨੌਂ ਤੋਂ ਪੰਜ ਕਦੇ ਵੀ ਮੇਰੇ ਆਫਿਸ ਆ ਸਕਦੇ ਨੇ। ਕਿਸੇ ਤਰ੍ਹਾਂ ਦੀ ਸਮੱਸਿਆ ਉਹਨਾਂ ਨੂੰ, ਉਹ ਮੇਰੇ ਨਾਲ ਡਿਸਕਸ ਕਰ ਸਕਦੇ ਨੇ, ਮੈਨੂੰ ਦੱਸ ਸਕਦੇ ਨੇ। ਉਹਨਾਂ ਦੀ ਸਮੱਸਿਆ ਦਾ ਹੱਲ ਜਿਹੜਾ ਹੈ ਉਹ ਫੌਰੀ ਤੌਰ ਤੇ, ਦੇਖੋ, ਮੈਂ ਹਮੇਸ਼ਾ ਕਹਿੰਦਾ ਕਿ ਇਨਸਾਫ ਮਿਲਦਾ, ਇਨਸਾਫ ਟਾਈਮਲੀ ਮਿਲਣਾ ਚਾਹੀਦਾ, ਮੇਰੀ ਇਹ ਪ੍ਰਾਇਓਰਟੀ ਹੁੰਦੀ ਹੈ ਤੇ ਆਪਾਂ ਇਹ ਕੋਸ਼ਿਸ਼ ਕਰਾਂਗੇ ਕਿ ਟਾਈਮਲੀ ਜਿਹੜੀ ਹਰ ਸਮੱਸਿਆ ਦਾ ਹੱਲ ਹੈ, ਉਹ ਇੱਥੋਂ ਦੇ ਹਰੇਕ ਨਾਗਰਿਕ ਨੂੰ ਜਿਹੜਾ ਦਿੱਤਾ ਜਾ ਸਕੇ।